DSP Jagtar Singh ਕਾਰ ਸੇਵਾ ਵਾਲਾ ਬਾਬਾ ਬਣ ਕੇ ਜਦ ਪਿੰਡ ਪਹੁੰਚੇ, ਛਾਪਾ ਮਾਰਿਆ ਤਾਂ ਮੌਕੇ ਤੇ ਜੋ ਸੱਚਾਈ ਸਾਹਮਣੇ ਆਈ Granthi Singh ਬਾਰੇ, ਪਿੰਡ ਦੇ ਵਿੱਚ ਚੱਲ ਰਹੇ ਚਿੱਟੇ ਦੇ ਕਾਰੋਬਾਰ ਬਾਰੇ, ਤਾਂ ਸਾਰਿਆਂ ਦੇ ਹੋਸ਼ ਉੱਡ ਗਏ। ਕੱਲਾ ਕੱਲਾ ਜਣਾ ਹੈਰਾਨ ਰਹਿ ਗਿਆ। ਆਖਿਰਕਾਰ ਕੀ ਲੋੜ ਪਈ Granthi Singh ਨੂੰ ਇਹ ਸਭ ਕਰਨ ਦੀ? ਕਿਵੇਂ ਫੜਿਆ ਗਿਆ Granthi Singh? DSP ਸਾਹਿਬ ਨੇ ਕਿਉਂ ਆਪਣਾ ਭੇਸ ਬਦਲਿਆ? ਅਤੇ ਬਾਅਦ ਦੇ ਵਿੱਚ ਜੋ ਸੱਚਾਈ ਸਭ ਦੇ ਸਾਹਮਣੇ ਆਈ ਨਾ, ਉਹ ਸੁਣ ਕੇ ਤਾਂ ਸਾਰੇ ਜਣੇ ਹੈਰਾਨ ਰਹਿ ਗਏ। ਹਾਂਜੀ, ਗੱਲ ਸ਼ੁਰੂ ਹੁੰਦੀ ਹੈ ਸੰਧੂਆਂ ਦੇ ਵਿਹੜੇ ਵਾਲੀ ਗਲੀ ਵਿੱਚ, ਜਿੱਥੇ ਪਿਛਲੇ 2 ਦਿਨਾਂ ਤੋਂ ਕਾਰ ਸੇਵਾ ਵਾਲੇ ਬਾਬੇ ਦਾ ਅਸਥਾਈ ਡੇਰਾ ਲੱਗਿਆ ਹੈ। ਅੱਜ ਸਵੇਰ ਦੀ ਲੋ ਅਜੀਬ ਜਿਹੀ ਖਾਮੋਸ਼ੀ ਲੈ ਕੇ ਆਈ ਹੈ। ਸੂਰਜ ਦੀਆਂ ਪਹਿਲੀਆਂ ਕਿਰਨਾਂ ਨੇ ਅਜੇ ਧਰਤੀ ਨੂੰ ਪੂਰੀ ਤਰ੍ਹਾਂ ਛੂਹਿਆ ਨਹੀਂ ਹੈ, ਪਰ ਪਿੰਡ ਦੇ ਚੌਂਕ ਵਿੱਚ ਇੱਕ ਬੇਚੈਨੀ ਜਿਹੀ ਮਹਿਸੂਸ ਹੋ ਰਹੀ ਹੈ। ਕੇਸਰੀ ਚੋਲਾ ਪਾਏ, ਮੋਢੇ ਤੇ ਜੇਬਾਂ ਵਾਲੀ ਇੱਕ ਥੈਲੀ ਟੰਗੇ ਅਤੇ ਹੱਥ ਦੇ ਵਿੱਚ ਇੱਕ ਮਾਲਾ ਫੜੀ ਬਾਬਾ ਬਲਦੇਵ ਸਿੰਘ ਚੌਂਕ ਦੇ ਬਿਲਕੁਲ ਵਿਚਕਾਰ ਖੜਾ ਹੈ। ਉਸ ਦੀਆਂ ਨਜ਼ਰਾਂ ਗੁਰਦੁਆਰਾ ਸਾਹਿਬ ਦੇ ਮੁੱਖ ਦਰਵਾਜ਼ੇ ਤੇ ਟਿਕੀਆਂ ਹਨ, ਜਿੱਥੋਂ ਗੁਰਬਾਣੀ ਦਾ ਪਾਠ ਅਕਸਰ ਸਵੇਰ ਵੇਲੇ ਗੂੰਜਦਾ ਹੈ, ਪਰ ਅੱਜ ਚੁੱਪੀ ਹੈ। ਬਾਬੇ ਦੇ ਚਿਹਰੇ ਤੇ ਅਜਿਹਾ ਭਾਵ ਹੈ ਜਿਵੇਂ ਉਹ ਕੁਝ ਅਣਹੋਣੀ ਦਾ ਇੰਤਜ਼ਾਰ ਕਰ ਰਿਹਾ ਹੋਵੇ। ਕਿਸੇ ਨੂੰ ਕੀ ਪਤਾ ਹੈ ਕਿ ਜਿਸ ਬਾਬੇ ਦੇ ਬਚਨ ਸੁਣਨ ਅਤੇ ਅਸੀਸਾਂ ਲੈਣ ਲਈ ਪਿੰਡ ਦੇ ਲੋਕ ਦੂਰੋਂ ਦੂਰੋਂ ਆਉਂਦੇ ਹਨ, ਅਰਦਾਸਾਂ ਬੇਨਤੀਆਂ ਕਰਦੇ ਹਨ, ਉਹ ਅਸਲ ਦੇ ਵਿੱਚ ਭੇਸ ਬਦਲਿਆ ਹੋਇਆ DSP Jagtar Singh ਹੈ। ਕਾਰ ਸੇਵਾ ਦੇ ਨਾਮ ਤੇ ਇੱਥੇ ਬਾਬਾ ਬਣ ਕੇ ਪਿੰਡ ਦੇ ਵਿੱਚ ਸਰਚ ਆਪਰੇਸ਼ਨ ਚਲਾਉਣ ਆਇਆ ਹੈ, ਪਿੰਡ ਦੇ ਵਿੱਚ ਛਾਪਾ ਮਾਰਨ ਆਇਆ ਹੈ। ਉਸ ਨੂੰ ਪਿਛਲੇ ਕਈ ਮਹੀਨਿਆਂ ਤੋਂ ਇਸ ਇਲਾਕੇ ਦੀ ਨਸ਼ੇ ਦੇ ਦਲਦਲ ਵਿੱਚ ਧੱਸ ਰਹੇ ਨੌਜਵਾਨਾਂ ਦੀ ਹਾਲਤ ਨੇ ਅੰਦਰੋਂ ਹਿਲਾ ਕੇ ਰੱਖ ਦਿੱਤਾ ਸੀ। ਦਰਅਸਲ ਉਸ ਦਾ ਆਪਣਾ ਛੋਟਾ ਭਰਾ ਵੀ ਐਸੇ ਨਸ਼ੇ ਦੀ ਮਾਰ ਕਾਰਨ ਜਾਨ ਗਵਾ ਬੈਠਾ ਸੀ, ਜਿਸ ਤੋਂ ਬਾਅਦ ਜਗਤਾਰ ਸਿੰਘ ਨੇ ਇਹ ਪ੍ਰਣ ਲਿਆ ਕਿ ਉਹ ਇਸ ਨਸ਼ੇ ਦੀ ਜੜ ਨੂੰ ਪੁੱਟ ਦੇਵੇਗਾ, ਭਾਵੇਂ ਇਸ ਲਈ ਉਸ ਨੂੰ ਕਿੰਨਾ ਵੀ ਵੱਡਾ ਖਤਰਾ ਕਿਉਂ ਨਾ ਮੁੱਲ ਲੈਣਾ ਪਵੇ। ਸਰਕਾਰੀ ਤਰੀਕਿਆਂ ਨਾਲ ਕਈ ਛਾਪੇਮਾਰੀਆਂ ਕੀਤੀਆਂ, ਕਈ ਵਾਰ ਪਿੰਡ ਦੇ ਵਿੱਚ ਪੁਲਿਸ ਲੈ ਕੇ ਆਏ, ਪਰ ਨਸ਼ੇ ਦੇ ਸੌਦਾਗਰ ਹਰ ਵਾਰ ਬਚ ਨਿਕਲਦੇ ਸਨ। ਉਹਨਾਂ ਦਾ ਨੈਟਵਰਕ ਇੰਨਾ ਮਜ਼ਬੂਤ ਸੀ ਕਿ ਅੰਦਰਲੀ ਸੂਚਨਾ ਤੁਰੰਤ ਬਾਹਰ ਪਹੁੰਚ ਜਾਂਦੀ। ਐਸੇ ਨਿਰਾਸ਼ਾ ਕਾਰਨ ਉਸਨੇ ਆਪਣੇ ਸੀਨੀਅਰਾਂ ਨਾਲ ਸਲਾਹ ਕਰਕੇ ਇੱਕ ਗੁਪਤ ਆਪਰੇਸ਼ਨ ਦੀ ਯੋਜਨਾ ਬਣਾਈ। ਬਾਬਾ ਬਣ ਕੇ ਪਿੰਡ ਦੇ ਵਿੱਚ ਕਾਰ ਸੇਵਾ ਲਈ ਜਾਣਾ ਅਤੇ ਜੜੋਂ ਖੋਜ ਕਰਨਾ, ਘਰ ਘਰ ਦੇ ਵਿੱਚ ਛਾਣਬੀਨ ਕਰਨਾ। ਇਹ ਉਸ ਦਾ ਛੇਵਾਂ ਪਿੰਡ ਸੀ ਜਿੱਥੇ ਉਹ ਕਾਰ ਸੇਵਾ ਦੇ ਬਹਾਨੇ ਆਇਆ ਸੀ। ਪਿਛਲੇ 5 ਦਿਨਾਂ ਤੋਂ ਬਾਬਾ ਬਲਦੇਵ ਸਿੰਘ ਨੇ ਪਿੰਡ ਵਿੱਚ ਆਪਣੀ ਪਕੜ ਬਣਾ ਲਈ ਸੀ। ਉਹ ਸਵੇਰੇ ਸ਼ਾਮ ਪ੍ਰਵਚਨ ਕਰਦਾ ਅਤੇ ਲੋਕਾਂ ਦੇ ਘਰ ਘਰ ਜਾ ਕੇ ਕਾਰ ਸੇਵਾ ਦੇ ਲਈ ਮਾਇਆ ਇਕੱਠੀ ਕਰਦਾ, ਰਾਸ਼ਨ ਇਕੱਠਾ ਕਰਦਾ, ਲੋਕਾਂ ਦੇ ਦੁੱਖ ਸੁਣਦਾ ਅਤੇ ਉਹਨਾਂ ਨੂੰ ਵਾਹਿਗੁਰੂ ਦਾ ਸਿਮਰਨ ਕਰਨ ਦੀ ਪ੍ਰੇਰਣਾ ਦਿੰਦਾ। ਕਈ ਘਰਾਂ ਦੇ ਵਿੱਚ ਜਾ ਕੇ ਉਸਨੇ ਲੰਗਰ ਪ੍ਰਸ਼ਾਦਾ ਛਕਿਆ ਅਤੇ ਕਈ ਘਰਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਵੀ ਕੀਤੀਆਂ। ਪਿੰਡ ਵਾਲੇ ਉਸ ਤੇ ਵਿਸ਼ਵਾਸ ਕਰਨ ਲੱਗੇ ਸਨ, ਪਰ ਬਾਬਾ ਜੀ ਦੀਆਂ ਅੱਖਾਂ ਹਰ ਚਿਹਰੇ ਤੇ, ਹਰ ਗੱਲ ਤੇ ਡੂੰਘੀ ਨਜ਼ਰ ਰੱਖਦੀਆਂ। ਉਸਨੇ ਦੇਖਿਆ ਵੀ ਪਿੰਡ ਦੇ ਕਈ ਨੌਜਵਾਨ ਅਜੀਬ ਵਿਵਹਾਰ ਕਰਦੇ ਹਨ। ਉਹਨਾਂ ਦੀਆਂ ਅੱਖਾਂ ਲਾਲ ਹੁੰਦੀਆਂ ਹਨ, ਸਰੀਰ ਕੰਬਦਾ ਹੈ ਅਤੇ ਅਕਸਰ ਗੁਰਦੁਆਰਾ ਸਾਹਿਬ ਦੇ ਨੇੜੇ ਜਾਂ ਪਿੰਡ ਦੀ ਪੁਰਾਣੀ ਹਵੇਲੀ ਦੇ ਪਿੱਛੇ ਵਾਲੀਆਂ ਗਲੀਆਂ ਵਿੱਚ ਦੇਰ ਰਾਤ ਨੂੰ ਘੁੰਮਦੇ ਦਿਖਾਈ ਦਿੰਦੇ ਹਨ। ਇਹ ਸੰਕੇਤ ਉਸ ਦੇ ਅੰਦਰਲੇ DSP ਨੂੰ ਚੌਕਸ ਕਰ ਰਹੇ ਸਨ। ਬਾਬਾ ਜੀ, ਤੁਹਾਡੀਆਂ ਅਸੀਸਾਂ ਨਾਲ ਸਾਡਾ ਪਿੰਡ ਹਮੇਸ਼ਾ ਖੁਸ਼ਹਾਲ ਰਹੇਗਾ। ਸਾਡੇ ਪਿੰਡ ਦੇ ਵਿੱਚ ਆਉਂਦੇ ਰਹੋ। ਬੜੇ ਲੰਬੇ ਸਮੇਂ ਬਾਅਦ ਪਿੰਡ ਦੇ ਵਿੱਚ ਕੋਈ ਕਾਰ ਸੇਵਾ ਵਾਲੇ ਬਾਬੇ ਆਏ ਹਨ। ਬੜਾ ਭਾਗਾਂ ਵਾਲਾ ਦਿਨ ਹੈ। ਬਾਬੇ ਨੇ ਮੁਸਕਰਾ ਕੇ ਜਵਾਬ ਦਿੱਤਾ, ਮਾਤਾ ਜੀ, ਖੁਸ਼ਹਾਲੀ ਤਾਂ ਰਹਿੰਦੀ ਹੈ ਜਦੋਂ ਘਰਾਂ ਦੇ ਵਿੱਚ ਹਨੇਰਾ ਦੂਰ ਹੋਵੇ। ਜਿੱਥੇ ਰੋਸ਼ਨੀ ਨਹੀਂ, ਉੱਥੇ ਭਲਾ ਸੁੱਖ ਕਿਵੇਂ ਹੋ ਸਕਦਾ ਹੈ? ਉਸ ਦੀ ਗੱਲ ਵਿੱਚ ਗੂੜ੍ਹਾ ਅਰਥ ਸੀ, ਜਿਸ ਨੂੰ ਸ਼ਾਇਦ ਉਸ ਸਮੇਂ ਕੋਈ ਨਹੀਂ ਸਮਝ ਪਾਇਆ। ਕੱਲ੍ਹ ਰਾਤ ਬਾਬੇ ਨੇ ਇੱਕ ਫੈਸਲਾਕੁਨ ਕਦਮ ਚੁੱਕਿਆ। ਉਸਨੇ ਪਿੰਡ ਦੇ ਕੁਝ ਨਸ਼ੇੜੀ ਨੌਜਵਾਨਾਂ ਨੂੰ ਆਪਣੇ ਕੋਲ ਬੁਲਾਇਆ। ਉਹਨਾਂ ਨੂੰ ਸ਼ਰਤ ਰੱਖੀ ਵੀ ਜੇਕਰ ਉਹ ਦੱਸਣ ਕਿ ਉਹਨਾਂ ਨੂੰ ਨਸ਼ਾ ਕਿੱਥੋਂ ਮਿਲਦਾ ਹੈ, ਤਾਂ ਉਹ ਉਹਨਾਂ ਨੂੰ ਨਸ਼ਾ ਛੁਡਾਉਣ ਵਿੱਚ ਮਦਦ ਕਰੇਗਾ। ਪਹਿਲਾਂ ਤਾਂ ਉਹ ਡਰੇ, ਪਰ ਬਾਬਾ ਜੀ ਦੇ ਪਿਆਰ ਭਰੇ ਬਚਨਾਂ ਅਤੇ ਡਰ ਮੁਕਤ ਮਾਹੌਲ ਨੇ ਉਹਨਾਂ ਨੂੰ ਹੌਸਲਾ ਦਿੱਤਾ। ਇੱਕ ਨੌਜਵਾਨ ਜਿਸ ਦਾ ਨਾਮ ਜੱਸਾ ਸੀ, ਉਹ ਨਸ਼ੇ ਕਾਰਨ ਮੌਤ ਦੇ ਕੰਢੇ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਅਤੇ ਹੁਣ ਉਸ ਦਾ ਨਸ਼ਾ ਛੁੱਟਣਾ ਬਹੁਤ ਮੁਸ਼ਕਲ ਸੀ। ਉਸਨੇ ਹੌਲੀ-ਹੌਲੀ ਕਿਹਾ, ਬਾਬਾ ਜੀ, ਨਸ਼ਾ ਤਾਂ ਇੱਥੇ ਸਾਰਾ ਪਿੰਡ ਵੇਚਦਾ ਹੈ। ਇੱਥੇ ਤਾਂ ਗੁਰੂ ਘਰ ਵੀ ਨਸ਼ੇ ਤੋਂ ਦੂਰ ਨਹੀਂ ਹੈ। Granthi Singh ਤੱਕ ਇੱਥੇ ਨਸ਼ੇ ਦੇ ਕਾਰੋਬਾਰ ਵਿੱਚ ਲਿਪਤ ਹਨ। ਬਾਬੇ ਦੇ ਅੰਦਰ ਇੱਕ ਵੱਡਾ ਝਟਕਾ ਲੱਗਿਆ। ਉਸਦੇ ਚਿਹਰੇ ਤੇ ਕੋਈ ਭਾਵ ਨਹੀਂ ਆਇਆ, ਪਰ ਉਸਦੇ ਅੰਦਰ ਇੱਕ ਅੱਗ ਭੜਕ ਉੱਠੀ। ਕੀ ਕਹਿ ਰਿਹਾ ਹੈ ਪੁੱਤਰ? Granthi Singh, ਬਾਬਾ ਕਰਮ ਸਿੰਘ, ਉਹ ਤਾਂ ਦੇਖਣ ਵਿੱਚ ਬੜਾ ਭਲਾ ਮਾਨਸ ਹੈ। ਮੈਂ ਉਸਦੀ ਬਾਣੀ ਸੁਣੀ ਹੈ, ਬੜੀ ਸ਼ੁੱਧ ਹੈ ਅਤੇ ਪਿੰਡ ਦੇ ਵਿੱਚ ਉਸ ਦਾ ਤਾਂ ਬੜਾ ਮਾਣ ਸਤਿਕਾਰ ਹੈ। ਕਿਹੜੀਆਂ ਗੱਲਾਂ ਕਰਦਾ ਹੈ? ਜੱਸੇ ਨੇ ਸਿਰ ਹਿਲਾਇਆ। ਹਾਂ ਬਾਬਾ ਜੀ, ਉਹ ਸਿਰਫ ਪੈਸੇ ਦੇਖਦਾ ਹੈ। ਜੇ ਤੁਸੀਂ ਉਸ ਨੂੰ ਵੱਧ ਪੈਸਾ ਦਿਓ ਤਾਂ ਉਹ ਤਾਂ ਕਿਲੋਆਂ ਦੇ ਭਾਅ ਵੀ ਦੇ ਦਿੰਦਾ ਹੈ, ਪਰ ਬਹੁਤ ਸਾਵਧਾਨੀ ਵਰਤਦਾ ਹੈ। ਇਹ ਸੁਣ ਕੇ DSP Jagtar Singh ਦੀ ਅੱਖਾਂ ਵਿੱਚ ਰੋਸ਼ਨੀ ਆ ਗਈ। ਉਹਨਾਂ ਨੇ ਸਮਝ ਲਿਆ ਕਿ ਕਿਹੜੀ ਚੀਜ਼ ਪਿੰਡ ਨੂੰ ਅੰਦਰੋਂ ਖੋਖਲਾ ਕਰ ਰਹੀ ਹੈ। ਉਹਨਾਂ ਨੇ ਜੱਸੇ ਨੂੰ ਹੋਰ ਪੁੱਛਗਿੱਛ ਕੀਤੀ। ਪਤਾ ਲੱਗਿਆ ਵੀ ਕਰਮ ਸਿੰਘ ਤਾਂ ਨਸ਼ਾ ਵੇਚਣ ਲਈ ਅਕਸਰ ਰਾਤ ਦੇ ਹਨੇਰੇ ਵਿੱਚ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ, ਜਿੱਥੇ ਇੱਕ ਪੁਰਾਣਾ ਖੂਹ ਹੈ, ਉੱਥੇ ਮਿਲਦਾ ਹੈ। ਉਹ ਅਕਸਰ ਕੋਡ ਵਰਡ ਵਿੱਚ ਗੱਲ ਕਰਦਾ ਹੈ ਅਤੇ ਮੋਬਾਈਲ ਫੋਨ ਤੇ ਵੀ ਖਾਸ ਸ਼ਬਦਾਂ ਦੀ ਵਰਤੋਂ ਕਰਦਾ ਹੈ ਤਾਂ ਕਿ ਕੋਈ ਵੀ ਉਸ ਨੂੰ ਪਕੜ ਨਾ ਪਾਵੇ। ਜਗਤਾਰ ਸਿੰਘ ਨੇ ਤੁਰੰਤ ਆਪਣੇ ਗੁਪਤ ਜਵਾਨਾਂ ਨੂੰ, ਜੋ ਕਿ ਉਸ ਦੇ ਨਾਲ ਸਿੰਘ ਬਣ ਕੇ ਤਿਆਰ ਬਰ ਤਿਆਰ ਖੜੇ ਸਨ, ਉਹਨਾਂ ਨੂੰ ਤਿਆਰ ਰਹਿਣ ਦਾ ਇਸ਼ਾਰਾ ਕੀਤਾ। ਠੀਕ ਅਗਲੇ ਦਿਨ ਸਵੇਰੇ 5 ਵਜੇ, ਜਦੋਂ ਪਿੰਡ ਅਜੇ ਗੂੜ੍ਹੀ ਨੀਂਦ ਵਿੱਚ ਸੀ, DSP Jagtar Singh ਆਪਣੇ ਚੋਲਾਧਾਰੀ ਵਰਦੀ ਵਿੱਚ ਆਪਣੇ ਨਾਲ ਕੁਝ ਹੋਰ ਬਾਬੇ ਬਣਾਏ ਜਵਾਨਾਂ ਨਾਲ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਉਸੇ ਪੁਰਾਣੇ ਖੂਹ ਵੱਲ ਪਹੁੰਚ ਗਏ। ਚਾਰੇ ਪਾਸੇ ਹਨੇਰਾ ਸੀ ਅਤੇ ਸਿਰਫ ਚੰਦਰਮਾ ਦੀ ਮੱਧਮ ਰੋਸ਼ਨੀ ਸੀ। ਉਹਨਾਂ ਨੇ ਇੱਕ ਜਵਾਨ ਨੂੰ ਨਸ਼ੇੜੀ ਦਾ ਭੇਸ ਬਣਾ ਕੇ ਅੱਗੇ ਭੇਜਿਆ। ਉਸ ਦੇ ਹੱਥ ਵਿੱਚ ਨੋਟਾਂ ਦੀ ਵੱਡੀ ਗੁੱਥੀ ਸੀ। ਜਵਾਨ ਨੇ ਖੂਹ ਦੇ ਕੋਲ ਜਾ ਕੇ ਖੰਘਿਆ। ਕੁਝ ਪਲਾਂ ਬਾਅਦ ਖੂਹ ਦੇ ਨੇੜੋਂ ਇੱਕ ਪਰਛਾਵਾਂ ਬਾਹਰ ਆਇਆ। ਇਹ ਬਾਬਾ ਕਰਮ ਸਿੰਘ ਸੀ, ਜਿਸ ਦਾ ਚਿਹਰਾ ਡਰ ਅਤੇ ਚਿੰਤਾ ਨਾਲ ਭਰਿਆ ਸੀ। ਕੀ ਚਾਹੀਦਾ ਹੈ? ਕਰਮ ਸਿੰਘ ਨੇ ਫੁਸਫੁਸਾ ਕੇ ਪੁੱਛਿਆ।
ਦਾਲ, ਜਵਾਨ ਨੇ ਕੋਡ ਵਰਡ ਵਿੱਚ ਕਿਹਾ, ਕਿਲੋਆਂ ਦੇ ਭਾਅ ਨਵਾਂ ਸੌਦਾ ਆਇਆ ਹੈ। ਕਰਮ ਸਿੰਘ ਨੇ ਇੱਧਰ ਉੱਧਰ ਦੇਖਿਆ, ਉਸ ਦੀਆਂ ਅੱਖਾਂ ਹਨੇਰੇ ਵਿੱਚ ਕੁਝ ਲੱਭ ਰਹੀਆਂ ਸਨ। ਫਿਰ ਉਸਨੇ ਆਪਣੇ ਝੋਲੇ ਦੇ ਵਿੱਚੋਂ ਇੱਕ ਛੋਟਾ ਜਿਹਾ ਬੈਗ ਕੱਢਿਆ। ਜਵਾਨ ਨੇ ਕੈਮਰਾ ਔਨ ਕਰ ਦਿੱਤਾ ਸੀ, ਜੋ ਉਸ ਦੀ ਮਾਲਾ ਵਿੱਚ ਲੁਕਿਆ ਸੀ। ਕਰਮ ਸਿੰਘ ਨੇ ਬੈਗ ਵਿੱਚੋਂ ਚਿੱਟੇ ਦੇ ਕਈ ਪੈਕਟ ਕੱਢੇ। "ਆ ਦੇਖ, ਜਿੰਨਾ ਚਾਹੀਦਾ ਹੈ ਓਨਾ ਲੈ ਜਾ, ਮੇਰੇ ਕੋਲ ਤਾਂ ਬਥੇਰਾ ਹੈ, ਜੇ ਹੋਰ ਕਹੇਗਾ ਹੋਰ ਮੰਗਵਾ ਦਿਆਂਗਾ, ਤੂੰ ਬਸ ਪੈਸੇ ਦੇਣ ਵਾਲਾ ਬਣ। ਜਿਉਂ ਹੀ ਉਸਨੇ ਪੈਕਟ ਬਾਹਰ ਕੱਢੇ, DSP ਜਗਤਾਰ ਸਿੰਘ ਨੇ ਤੁਰੰਤ ਆਪਣੇ ਝੋਲੇ ਦੇ ਵਿੱਚ ਲੁਕੀ ਆਪਣੀ ਗਨ ਬਾਹਰ ਕੱਢ ਲਈ। "ਇੱਥੇ ਰੁਕ ਜਾ ਅਤੇ ਆਪਣੇ ਹੱਥ ਉੱਪਰ ਕਰ ਲੈ," DSP ਨੇ ਗਰਜਵੀਂ ਆਵਾਜ਼ ਵਿੱਚ ਕਿਹਾ। ਇੱਕਦਮ ਅਚਾਨਕ ਇੰਨੀ ਗਰਜਵੀਂ ਆਵਾਜ਼ ਸੁਣ ਕੇ ਕਰਮ ਸਿੰਘ ਦੀਆਂ ਅੱਖਾਂ ਡਰ ਨਾਲ ਫਟ ਗਈਆਂ। ਉਸਨੇ ਤੁਰੰਤ ਪੈਕਟ ਥੱਲੇ ਸੁੱਟ ਦਿੱਤੇ ਅਤੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਪਿੱਛੇ ਖੜੇ ਪੁਲਿਸ ਦੇ ਜਵਾਨ, ਜੋ ਨਿਹੰਗ ਸਿੰਘਾਂ ਦੇ ਭੇਸ ਵਿੱਚ ਸਨ, ਉਸਨੇ ਉਹਨਾਂ ਨੂੰ ਘੇਰ ਲਿਆ। "ਨਹੀਂ ਨਹੀਂ, ਮੈਨੂੰ ਛੱਡ ਦਿਓ," ਉਹ ਚੀਕਿਆ। ਪੁਲਿਸ ਦੇ ਜਵਾਨਾਂ ਨੇ ਉਸ ਨੂੰ ਜ਼ਮੀਨ ਤੇ ਸੁੱਟ ਲਿਆ ਅਤੇ ਉਸ ਦੇ ਹੱਥਾਂ ਨੂੰ ਪਿੱਛੇ ਬੰਨ੍ਹ ਦਿੱਤਾ। ਉਸ ਦੇ ਸੁੱਟੇ ਹੋਏ ਪੈਕਟਾਂ ਵਿੱਚੋਂ ਚਿੱਟਾ ਖਿਲਰ ਗਿਆ। ਇਹ ਸਾਰੀ ਘਟਨਾ ਕੈਮਰੇ ਵਿੱਚ ਕੈਦ ਹੋ ਗਈ ਸੀ। "ਕੀ ਇਹ ਤੇਰੀ ਸੇਵਾ ਹੈ ਗ੍ਰੰਥੀ ਸਿੰਘਾ? ਆਹ ਹੈ ਤੇਰਾ ਪਾਠ?" DSP ਜਗਤਾਰ ਸਿੰਘ ਨੇ ਦੁੱਖ ਅਤੇ ਗੁੱਸੇ ਨਾਲ ਕਿਹਾ। "ਤੇਰੇ ਵਰਗੇ ਲੋਕ ਗ੍ਰੰਥੀ ਸਿੰਘਾਂ ਦੇ ਨਾਮ ਤੇ ਕਲੰਕ ਹਨ। ਹੁਣ ਤੇਰੇ ਵਰਗਿਆਂ ਕਰਕੇ ਪਿੰਡ ਦੇ ਵਿੱਚ ਜੋ ਗ੍ਰੰਥੀ ਸਿੰਘ ਪਹਿਲਾਂ ਹੀ ਬੜੀ ਮਾੜੀ ਹਾਲਤ ਦੇ ਵਿੱਚ ਹਨ, ਮੈਂ ਜਾਣਦਾ ਹਾਂ ਉਹਨਾਂ ਤੇ ਹੋਰ ਵੀ ਤਸ਼ੱਦਦਾਂ ਹੋਣਗੀਆਂ, ਉਹਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਵੇਗਾ। ਤੇਰੇ ਵਰਗਿਆਂ ਕਰਕੇ ਆਪਣੇ ਪੰਜਾਬ ਦਾ ਬੇੜਾ ਗਰਕ ਹੈ। ਗੁਰੂ ਘਰ ਦੇ ਵਿੱਚ ਬੈਠ ਕੇ ਧਰਮ ਦੇ ਨਾਮ ਤੇ ਤੂੰ ਸਾਡੀ ਜਵਾਨੀ ਨੂੰ ਮੌਤ ਦੇ ਘਾਟ ਉਤਾਰ ਰਿਹਾ ਹੈ। ਕਰਮ ਸਿੰਘ ਨੇ ਹੰਝੂਆਂ ਭਰੀਆਂ ਅੱਖਾਂ ਨਾਲ DSP ਵੱਲ ਦੇਖਿਆ। ਮੈਂ ਬਹੁਤ ਮਜਬੂਰ ਸੀ, ਮੇਰੇ ਤੇ ਬਹੁਤ ਕਰਜ਼ਾ ਸੀ। ਕਰਜ਼ਾ? DSP ਜਗਤਾਰ ਸਿੰਘ ਨੇ ਹੱਸ ਕੇ ਕਿਹਾ, ਉਹ ਕਰਜ਼ਾ ਤਾਂ ਪੂਰਾ ਪੰਜਾਬ ਲਾਹ ਰਿਹਾ ਹੈ ਨਸ਼ੇ ਦਾ, ਜੋ ਤੇਰੇ ਵਰਗੇ ਲੋਕ ਵੇਚ ਰਹੇ ਹਨ। ਚੁੱਪ ਕਰਕੇ ਦੱਸ, ਤੇਰੇ ਪਿੱਛੇ ਕੌਣ ਹੈ? ਤੈਨੂੰ ਇਹ ਨਸ਼ਾ ਕਿੱਥੋਂ ਮਿਲਦਾ ਹੈ ਅਤੇ ਤੂੰ ਅੱਗੇ ਕਿਹਨੂੰ ਕਿਹਨੂੰ ਜਾਣਦਾ ਹੈ? ਸਾਰਿਆਂ ਦਾ ਨਾਮ ਬੋਲ ਦੇ, ਸ਼ਾਇਦ ਅੱਜ ਤੂੰ ਬਚ ਜਾਵੇਂ, ਸ਼ਾਇਦ ਤੇਰੀ ਸਜ਼ਾ ਜਿਹੜੀ ਹੈ ਘੱਟ ਹੋ ਜਾਵੇ, ਸਰਕਾਰੀ ਗਵਾਹ ਬਣ ਜਾ। ਕਰਮ ਸਿੰਘ ਚੁੱਪ ਹੋ ਗਿਆ। ਉਹ ਡਰ ਗਿਆ ਸੀ। ਉਸਨੇ ਮਹਿਸੂਸ ਕੀਤਾ ਵੀ ਹੁਣ ਉਹ ਬਚ ਨਹੀਂ ਸਕਦਾ। ਇੰਨੇ ਵਿੱਚ ਪਿੰਡ ਵਿੱਚ ਸ਼ੋਰ ਮਚ ਗਿਆ। ਗੁਰਦੁਆਰਾ ਸਾਹਿਬ ਦੇ ਅੰਦਰੋਂ ਲੋਕਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। DSP ਨੇ ਆਪਣੇ ਜਵਾਨਾਂ ਨੂੰ ਇਸ਼ਾਰਾ ਕੀਤਾ। ਕੁਝ ਜਵਾਨ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੇ ਅਤੇ ਸਾਰੀ ਘਟਨਾ ਬਾਰੇ ਦੱਸਿਆ। ਪਿੰਡ ਵਾਲੇ ਹੈਰਾਨ ਰਹਿ ਗਏ। ਉਹਨਾਂ ਨੂੰ ਵਿਸ਼ਵਾਸ ਨਹੀਂ ਹੋਇਆ ਵੀ ਜਿਸ ਗ੍ਰੰਥੀ ਸਿੰਘ ਤੇ ਇੰਨਾ ਭਰੋਸਾ ਕਰਦੇ ਸਨ, ਉਹ ਅਜਿਹਾ ਘਿਨਾਉਣਾ ਕੰਮ ਕਰ ਸਕਦਾ ਹੈ। ਕਈ ਪਿੰਡ ਵਾਲਿਆਂ ਨੂੰ ਸ਼ੱਕ ਤਾਂ ਸੀ ਵੀ ਗ੍ਰੰਥੀ ਸਿੰਘ ਕੁਝ ਨਾ ਕੁਝ ਕਰ ਰਿਹਾ ਹੈ, ਕਿਉਂਕਿ ਜਿੰਨਾ ਪੈਸਾ ਇਸ ਕੋਲ ਆ ਰਿਹਾ ਹੈ, ਉਹ ਆਮ ਗ੍ਰੰਥੀ ਸਿੰਘ ਕੋਲ ਸਿਰਫ ਕਮਾਈ ਦੇ ਨਾਲ ਨਹੀਂ ਹੋ ਸਕਦਾ, ਇੱਕ ਨੰਬਰ ਦਾ ਪੈਸਾ ਨਹੀਂ ਹੈ। ਲੇਕਿਨ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਪਿੰਡ ਦੇ ਵਿੱਚ ਜੋ ਚਿੱਟਾ ਵਿਕ ਰਿਹਾ ਹੈ, ਉਸ ਦੇ ਪਿੱਛੇ ਇਹ ਜ਼ਿੰਮੇਵਾਰ ਹੈ। ਸਾਰੇ ਸੋਚਦੇ ਸਨ ਵੀ ਚਿੱਟਾ ਤਾਂ ਬਾਹਰਲੇ ਪਿੰਡਾਂ ਚੋਂ ਆ ਰਿਹਾ ਹੈ, ਲੇਕਿਨ ਨਹੀਂ, ਇਹ ਤਾਂ ਉਹਨਾਂ ਦੇ ਆਪਣਾ ਘਰ ਦਾ ਭੇਤੀ ਨਿਕਲਿਆ। ਨਹੀਂ, ਇਹ ਝੂਠ ਹੈ, ਇੱਕ ਬਜ਼ੁਰਗ ਨੇ ਗੁੱਸੇ ਵਿੱਚ ਕਿਹਾ। ਇਹ ਬਾਬਾ ਕਰਮ ਸਿੰਘ ਅਜਿਹਾ ਨਹੀਂ ਕਰ ਸਕਦਾ, ਮੈਂ ਤਾਂ ਇਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਇਹ ਤਾਂ ਬਹੁਤ ਭਲਾ ਮਾਨਸ ਹੈ। DSP ਜਗਤਾਰ ਸਿੰਘ ਨੇ ਗ੍ਰੰਥੀ ਸਿੰਘ ਨੂੰ ਆਪਣੇ ਕੋਲ ਖਿੱਚਿਆ ਅਤੇ ਪਿੰਡ ਵਾਲਿਆਂ ਦੇ ਸਾਹਮਣੇ ਖੜਾ ਕਰ ਦਿੱਤਾ। ਆਹ ਦੇਖੋ ਤੁਹਾਡਾ ਭਲਾ ਮਾਨਸ, ਆ ਦੇਖੋ, ਉਸ ਦੇ ਹੱਥਾਂ ਵਿੱਚੋਂ ਡਿੱਗਿਆ ਚਿੱਟਾ। ਉਸਨੇ ਸਬੂਤ ਦੇ ਤੌਰ ਤੇ video ਚਲਾਈ, ਜਿਸ ਦੇ ਵਿੱਚ ਕਰਮ ਸਿੰਘ ਨਸ਼ਾ ਵੇਚਦਾ ਸਾਫ਼ ਦਿਖਾਈ ਦੇ ਰਿਹਾ ਸੀ। ਪਿੰਡ ਵਾਲਿਆਂ ਦੀਆਂ ਅੱਖਾਂ ਹੈਰਾਨੀ ਨਾਲ ਖੁੱਲੀਆਂ ਰਹਿ ਗਈਆਂ। ਉਹਨਾਂ ਦੇ ਚਿਹਰਿਆਂ ਤੇ ਅਵਿਸ਼ਵਾਸ ਅਤੇ ਫਿਰ ਗੁੱਸੇ ਦੀ ਲਹਿਰ ਦੌੜ ਗਈ। ਉਹ ਮਾਰ ਦਿਓ ਇਸ ਪਾਪੀ ਨੂੰ, ਇੱਕ ਨੌਜਵਾਨ ਨੇ ਕਿਹਾ, ਇੱਥੇ ਹੀ ਦੱਬ ਦਿਓ, ਬਾਅਦ ਦੇ ਵਿੱਚ ਇਸ ਦਾ ਬਣੇ ਕੀ ਬਣੇ, ਲੇਕਿਨ ਅੱਜ ਇਸ ਨੂੰ ਨਹੀਂ ਛੱਡਣਾ। ਪਿੰਡ ਦੇ ਵਿੱਚੋਂ ਇਹ ਜਿਉਂਦਾ ਬਾਹਰ ਨਹੀਂ ਨਿਕਲਣਾ। ਪਿੰਡ ਦੇ ਲੋਕ ਕਰਮ ਸਿੰਘ ਤੇ ਟੁੱਟ ਪੈਣ ਲਈ ਤਿਆਰ ਹੋ ਗਏ, ਪਰ DSP Jagtar Singh ਨੇ ਉਹਨਾਂ ਨੂੰ ਰੋਕ ਲਿਆ। ਰੁਕੋ, ਕਾਨੂੰਨ ਇਸ ਨੂੰ ਸਜ਼ਾ ਦੇਵੇਗਾ, ਤੁਸੀਂ ਆਪਣੇ ਹੱਥ ਗੰਦੇ ਨਾ ਕਰੋ। ਕਿਉਂ ਆਪਣੇ ਹੱਥਾਂ ਨਾਲ ਪਾਪ ਚੁੱਕਦੇ ਹੋ? ਇਸ ਨੇ ਜੋ ਕੀਤਾ ਹੈ ਉਸ ਦਾ ਫਲ ਇਸ ਨੂੰ ਮਿਲ ਕੇ ਰਹੇਗਾ। ਇਹ ਮੇਰਾ DSP ਦਾ ਵਾਅਦਾ ਹੈ। DSP ਨੇ ਮਾਈਕ ਫੜਿਆ ਅਤੇ ਪਿੰਡ ਵਾਲਿਆਂ ਨੂੰ ਸੰਬੋਧਿਤ ਕੀਤਾ। ਮੈਂ DSP Jagtar Singh ਹਾਂ ਅਤੇ ਮੈਂ ਪਿਛਲੇ ਕਈ ਦਿਨਾਂ ਤੋਂ ਤੁਹਾਡੇ ਪਿੰਡ ਵਿੱਚ ਬਾਬਾ ਬਲਦੇਵ ਸਿੰਘ ਬਣ ਕੇ ਰਹਿ ਰਿਹਾ ਸੀ। ਮੇਰਾ ਮਕਸਦ ਸੀ ਇਹ ਪਤਾ ਲਗਾਉਣਾ ਵੀ ਕੌਣ ਤੁਹਾਡੇ ਬੱਚਿਆਂ ਦੀ ਜ਼ਿੰਦਗੀਆਂ ਨਾਲ ਖੇਡ ਰਿਹਾ ਹੈ। ਮੈਂ ਕੋਈ ਬਾਹਰੀ ਨਹੀਂ, ਤੁਹਾਡਾ ਆਪਣਾ ਹਾਂ। ਮੇਰਾ ਮਕਸਦ ਗਲਤ ਨਾ ਸਮਝਿਓ। ਮੈਂ ਜੋ ਵੀ ਕੀਤਾ ਪੰਜਾਬ ਦੀ ਨੌਜਵਾਨੀ ਲਈ ਕੀਤਾ। ਮੈਂ ਚਾਹੁੰਦਾ ਤਾਂ ਆਪਣੇ ਥਾਣੇ ਦੇ ਵਿੱਚ ਬਾਕੀਆਂ ਵਾਂਗ ਅੱਖਾਂ ਮੀਚ ਕੇ ਬਹਿ ਸਕਦਾ ਸੀ। ਮੇਰੀ ਤਨਖਾਹ ਤਾਂ ਟਾਈਮੋ ਟਾਈਮ ਆ ਜਾਣੀ ਸੀ ਅਤੇ 2 ਨੰਬਰ ਦੀ ਕਮਾਈ ਕਰ ਸਕਦਾ ਸੀ, ਲੇਕਿਨ ਨਹੀਂ, ਮੈਂ ਇਹ ਰਾਹ ਚੁਣਿਆ ਪੰਜਾਬ ਦੇ ਨੌਜਵਾਨਾਂ ਦੀ ਭਲਾਈ ਦਾ, ਪੰਜਾਬ ਦੇ ਨੌਜਵਾਨਾਂ ਨੂੰ ਚਿੱਟੇ ਤੋਂ ਬਾਹਰ ਕੱਢਣ ਦਾ, ਕਿਉਂਕਿ ਸਿਰਫ ਪੋਸਟਰ ਚਿਪਕਾਇਆ, ਸਿਰਫ ਵੱਡੇ ਵੱਡੇ ਭਾਸ਼ਣ ਦਿਆਂ, ਸਿਰਫ video ਚਲਾਇਆ, ਚਿੱਟਾ ਬੰਦ ਨਹੀਂ ਹੋਣਾ। ਜਦੋਂ ਤੱਕ ਇਹੋ ਜਿਹੇ ਲੋਕ ਫੜੇ ਨਹੀਂ ਜਾਂਦੇ, ਜਦੋਂ ਤੱਕ ਚਿੱਟਾ ਵਿਕਣਾ ਬੰਦ ਨਹੀਂ ਹੁੰਦਾ, ਉਦੋਂ ਤੱਕ ਕਰਨ ਵਾਲੇ ਜਿਹੜੇ ਹਨ ਇਹਨਾਂ ਨੂੰ ਠੱਲ ਨਹੀਂ ਪਾਈ ਜਾ ਸਕਦੀ। ਸਿਰਫ ਕਰਨ ਵਾਲਿਆਂ ਤੇ ਦੋਸ਼ ਲਗਾ ਕੇ ਆਪਾਂ ਪੰਜਾਬ ਨੂੰ ਚਿੱਟੇ ਤੋਂ ਬਾਹਰ ਨਹੀਂ ਕੱਢ ਸਕਦੇ। Granthi Singh ਨੂੰ ਪੁਲਿਸ ਦੀ ਗੱਡੀ ਵਿੱਚ ਬਿਠਾ ਲਿਆ। ਉਸ ਦੇ ਘਰ ਦੀ ਤਲਾਸ਼ੀ ਦੌਰਾਨ ਹੋਰ ਵੀ ਨਸ਼ਾ, ਮੋਟਾ ਪੈਸਾ ਅਤੇ ਨਸ਼ੇ ਦੇ ਕਾਰੋਬਾਰ ਨਾਲ ਸੰਬੰਧਿਤ ਦਸਤਾਵੇਜ਼ ਮਿਲੇ। ਜਾਂਚ ਦੌਰਾਨ ਇਹ ਵੀ ਪਤਾ ਲੱਗਿਆ ਵੀ ਉਹ ਸਿਰਫ ਇੱਕ ਮੋਹਰਾ ਸੀ, ਉਸ ਦੇ ਪਿੱਛੇ ਵੱਡਾ ਨਸ਼ਾ ਤਸਕਰੀ ਦਾ ਰੈਕਟ ਕੰਮ ਕਰਦਾ ਹੈ, ਜੋ ਸਿੱਧਾ ਪਾਕਿਸਤਾਨ ਤੋਂ ਸਰਹੱਦ ਪਾਰ ਕਰਕੇ ਨਸ਼ਾ ਭੇਜਦਾ ਹੈ। ਕਰਮ ਸਿੰਘ ਦੇ ਫੋਨ ਵਿੱਚੋਂ ਕਈ ਵੱਡੇ ਤਸਕਰਾਂ ਦੇ ਨੰਬਰ ਮਿਲੇ। ਪਿੰਡ ਵਿੱਚ ਬਿਲਕੁਲ ਹਾਲਾਤ ਤਣਾਅਪੂਰਨ ਹੋ ਗਏ। ਕੁਝ ਲੋਕਾਂ ਨੇ DSP ਨੂੰ ਘੇਰ ਲਿਆ। ਸਾਹਿਬ, ਇਹ ਤਾਂ ਚੰਗੀ ਗੱਲ ਹੈ ਕਿ ਤੁਸੀਂ ਇਸ ਪਾਪੀ ਨੂੰ ਫੜ ਲਿਆ, ਪਰ ਇਸ ਨੂੰ ਜ਼ੋਰਦਾਰ ਸਜ਼ਾ ਨਾ ਮਿਲੇ ਤਾਂ ਫਿਰ ਇਸ ਦਾ ਕੀ ਫਾਇਦਾ ਹੈ? ਇੱਕ ਬਜ਼ੁਰਗ ਨੇ ਕਿਹਾ, ਪੁਲਿਸ ਅਕਸਰ ਅਜਿਹੇ ਵੱਡੇ ਮਗਰਮੱਛਾਂ ਨੂੰ ਛੱਡ ਦਿੰਦੀ ਹੈ, ਛੋਟੇ ਮੋਹਰਿਆਂ ਨੂੰ ਫੜ ਲੈਂਦੀ ਹੈ। ਇਸ ਦੇ ਪਿਛਲਿਆਂ ਨੂੰ ਵੀ ਫੜ ਲਓ ਜੋ ਵੱਡੇ ਬੰਦੇ ਹਨ, ਜੋ ਕਿ ਜਾਂ ਤਾਂ ਕੋਈ ਨੇਤਾ ਹੋ ਸਕਦੇ ਹਨ ਜਾਂ ਕਿਸੇ ਨੇਤੇ ਦੇ ਵੱਡੇ ਰਿਸ਼ਤੇਦਾਰ, ਕਿਉਂਕਿ ਆਮ ਲੋਕ ਅਜਿਹਾ ਵੱਡਾ ਕਾਰੋਬਾਰ ਕਰਨ ਤੋਂ ਸੰਗਦੇ ਹਨ। DSP Jagtar Singh ਨੇ ਗੰਭੀਰਤਾ ਨਾਲ ਜਵਾਬ ਦਿਆ, ਮੈਂ ਤੁਹਾਨੂੰ ਭਰੋਸਾ ਦਿਵਾਨਾ ਹਾਂ ਕਿ ਇਸ ਵਾਰ ਅਜਿਹਾ ਨਹੀਂ ਹੋਵੇਗਾ। ਜਿੱਥੋਂ ਤੱਕ ਮੇਰਾ ਵੱਸ ਚੱਲਦਾ ਹੈ, ਮੈਂ ਇਸ ਰੈਕਟ ਦੀ ਜੜ ਤੱਕ ਪਹੁੰਚਾਂਗਾ। ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਜੇਕਰ ਤੁਹਾਨੂੰ ਕੋਈ ਵੀ ਸ਼ੱਕੀ ਗਤੀਵਿਧੀ ਦਿਖਾਈ ਦਿੰਦੀ ਹੈ ਤਾਂ ਸਾਨੂੰ ਤੁਰੰਤ ਦੱਸੋ। ਪਿੰਡ ਦੇ ਸਰਪੰਚ ਅਤੇ ਕੁਝ ਨੌਜਵਾਨਾਂ ਨੇ DSP Jagtar Singh ਨੂੰ ਪੂਰਾ ਸਹਿਯੋਗ ਦੇਣ ਦਾ ਵਾਅਦਾ ਕੀਤਾ। ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਇੱਕ ਬਦਲਾਅ ਦੀ ਲਹਿਰ ਦੌੜ ਗਈ। ਲੋਕ ਨਸ਼ੇ ਵਿਰੁੱਧ ਇਕੱਠੇ ਹੋਣ ਲੱਗੇ ਅਤੇ ਆਪਣੇ ਬੱਚਿਆਂ ਨੂੰ ਇਸ ਤੋਂ ਬਚਾਉਣ ਲਈ ਪ੍ਰੇਰਿਤ ਕਰਨ ਲੱਗੇ। DSP Jagtar Singh ਨੇ ਇਸ ਕੇਸ ਤੇ ਪੂਰੀ ਤਰ੍ਹਾਂ ਕੰਮ ਕੀਤਾ। ਕਰਮ ਸਿੰਘ ਦੀ ਪੁੱਛਗਿੱਛ ਤੋਂ ਮਿਲੀ ਜਾਣਕਾਰੀ ਦੇ ਆਧਾਰ ਤੇ ਉਹਨਾਂ ਨੇ ਕਈ ਹੋਰ ਨਸ਼ੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਜਿਸ ਵਿੱਚ ਇੱਕ ਵੱਡਾ ਰਾਜਨੀਤੀ ਨੇਤਾ ਦਾ ਪੁੱਤਰ ਵੀ ਸ਼ਾਮਲ ਸੀ। ਇਸ ਆਪਰੇਸ਼ਨ ਵਿੱਚ ਪੰਜਾਬ ਦੇ ਨਸ਼ੇ ਦੇ ਕਾਰੋਬਾਰ ਨੂੰ ਇੱਕ ਵੱਡਾ ਝਟਕਾ ਲੱਗਿਆ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ video ਦੱਸੋ ਜੀ ਕਮੈਂਟ ਦੇ ਵਿੱਚ। ਇਸ video ਦਾ ਮਕਸਦ ਕਿਸੇ ਨੂੰ ਨੀਚਾ ਦਿਖਾਉਣਾ ਨਹੀਂ ਹੈ। ਪੰਜਾਬ ਦੇ ਵਿੱਚ ਚੱਲ ਰਹੇ ਇਸ ਨਸ਼ੇ ਦੇ ਕਾਰੋਬਾਰ, ਇਹ ਜੋ ਨਸ਼ੇ ਦਾ ਪਰਚਮ ਹੈ, ਇਸ ਨੂੰ ਆਪਾਂ ਨੂੰ ਸਭ ਨੂੰ ਮਿਲ ਕੇ ਰੋਕਣਾ ਚਾਹੀਦਾ ਹੈ। ਸਰਕਾਰ ਭਾਵੇਂ ਅੱਜ ਕੱਲ੍ਹ ਨਸ਼ੇ ਨੂੰ ਹਟਾਉਣ ਦੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਹੈ, ਕਈ ਵੱਡੇ ਨੇਤੇ ਜਿਹੜੇ ਹਨ ਹਾਲ ਹੀ ਦੇ ਵਿੱਚ ਗ੍ਰਿਫਤਾਰ ਹੋਏ ਹਨ, ਕਈ ਲੋਕਾਂ ਦੇ ਘਰ ਢਹੇ ਹਨ, ਲੇਕਿਨ ਪਿੱਛੇ ਜਿਹੇ ਆਪਾਂ ਦੇਖਿਆ ਕਈ ਲੋਕ ਜੋ ਸੱਚਮੁੱਚ ਸਰਕਾਰ ਦੇ ਆਪਣੇ ਸਨ, ਸੱਚਮੁੱਚ ਸਰਕਾਰ ਦੇ ਵਿੱਚ ਬੈਠ ਕੇ ਕੰਮ ਕਰ ਰਹੇ ਸਨ, ਉਹਨਾਂ ਦੇ ਘਰਾਂ ਨੂੰ ਕੁਝ ਨਹੀਂ ਹੋਇਆ। ਖਾਸ ਕਰ ਕੁਝ ਪੁਲਿਸ ਵਾਲੇ ਜੋ ਕਿ ਇਸ ਮਾਮਲੇ ਵਿੱਚ ਗ੍ਰਿਫਤਾਰ ਹੋਏ, ਉਹਨਾਂ ਦੇ ਘਰਾਂ ਤੇ ਕੋਈ ਪੀਲਾ ਪੰਜਾ ਨਹੀਂ ਚੱਲਿਆ। ਆਪਾਂ ਨੂੰ ਸਭ ਨੂੰ ਮਿਲ ਕੇ ਇਸ ਦੇ ਖਿਲਾਫ ਬੋਲਣ ਦੀ ਲੋੜ ਹੈ। ਇਹ ਸਿਰਫ ਪਿੰਡਾਂ ਵਿੱਚ ਨਹੀਂ, ਸਗੋਂ ਕਈ ਧਾਰਮਿਕ ਥਾਵਾਂ ਤੇ ਖੁੱਲ੍ਹ ਕੇ ਚੱਲ ਰਿਹਾ ਹੈ। ਆਪਾਂ ਨੂੰ ਇਸ ਨੂੰ ਸਮਝਣ ਦੀ ਲੋੜ ਹੈ। ਸਾਡਾ ਮਕਸਦ ਕਿਸੇ ਨੂੰ ਬਦਨਾਮ ਕਰਨਾ ਨਹੀਂ, ਸਗੋਂ ਇੱਕ ਆਇਨਾ ਦਿਖਾਣਾ ਹੈ। ਪਿਛਲੇ ਦਿਨੀਂ ਕਈ Granthi Singh, ਕਈ ਪਿੰਡ ਦੇ ਪ੍ਰਧਾਨ ਐਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ, ਐਸੇ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੀ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗੀ, ਕਿਵੇਂ ਲੱਗਿਆ ਤੁਹਾਨੂੰ ਜਗਤਾਰ ਸਿੰਘ ਦਾ ਕਰੈਕਟਰ? ਕੀ ਜੋ ਉਸਨੇ ਕੀਤਾ ਬਿਲਕੁਲ ਸਹੀ ਕੀਤਾ ਜਾਂ ਨਹੀਂ? ਤੁਹਾਡੀ ਇਸ ਬਾਰੇ ਕੀ ਰਾਏ ਹੈ? ਤੁਸੀਂ ਕੀ ਕਹਿਣਾ ਚਾਹੋਗੇ? ਜੋ ਪੰਜਾਬ ਦੇ ਵਿੱਚ ਵਧ ਰਿਹਾ ਨਸ਼ਾ ਹੈ, ਇਸ ਦੇ ਪਿੱਛੇ ਦਾ ਜ਼ਿੰਮੇਵਾਰ ਕੌਣ ਹੈ? ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।